ਜਦੋਂ ਇਹ ਸਾਰਾ ਪੂਰਾ ਦੁੱਖ ਚੱਲ ਰਿਹਾ ਸੀਗਾ, ਜਦੋਂ ਅ, ਰਾਜਵੀਰ ਜਵੰਦਾ ਦੇ ਸਸਕਾਰ ਦੇ ਉੱਪਰ ਸਾਰੇ ਲੋਕ ਇਕੱਠੇ ਹੋਏ ਸੀ, ਦੁੱਖ ਦੇ ਵਿੱਚ ਡੁੱਬੇ ਹੋਏ ਸੀ, ਲੋਕਾਂ ਦਾ ਮਤਲਬ ਲੋਕ ਸੁੰਨ ਹੋਏ ਪਏ ਸੀ, ਤੇ ਉਸ ਟਾਈਮ ਤੇ ਹੋਰ ਜਿਹੜਾ ਦੁੱਖ ਦੁੱਖ ਵਾਲੀ ਜਿਹੜੀ ਅ, ਘਟਨਾ ਸੀਗੀ, ਉਹ ਇਹ ਹੋਈ ਕਿ ਲੋਕ ਬਹੁਤ ਸਾਰੇ ਲੋਕਾਂ ਦੇ ਉੱਥੇ ਫੋਨ ਚੋਰੀ ਹੋਏ, ਪੈਸੇ ਚੋਰੀ ਹੋਏ, ਹੋਰ ਜਿਹੜੇ ਕੀਮਤੀ ਸਮਾਨ ਸੀ ਉਹ ਚੋਰੀ ਹੋਏ। ਤੇ ਬੜਾ ਦੁੱਖ ਲੱਗਿਆ ਇਸ ਗੱਲ ਦਾ ਕਿ ਦੇਖੋ, ਇਸ ਮੌਕੇ ਤੇ ਜਦੋਂ ਸਾਰੀ ਦੁਨੀਆ ਜਿਹੜੀ ਹੈ ਉਹ ਅ, ਸੁਨਸਾਨ ਹੈ, ਦੁਨੀਆ ਅ, ਦੁੱਖ ਮਨਾ ਰਹੀ ਹੈ, ਲੋਕ ਦੁੱਖ ਵਿੱਚ ਡੁੱਬੇ ਹੋਏ ਨੇ, ਉਸ ਟਾਈਮ ਤੇ ਉਹ ਲੋਕ ਇੰਨੇ ਪੱਥਰ ਹੋ ਗਏ ਕਿ ਉਹ ਉਸ ਟਾਈਮ ਦੇ ਉੱਤੇ ਘਾਤ ਲਾ ਕੇ ਉਹਨਾਂ ਨੇ, ਉਹ ਬਹੁਤ ਸਾਰੇ ਲੋਕ ਆਏ ਹੋਏ ਸੀ, ਬਹੁਤ ਗਰੋਹ ਆਏ ਹੋਏ ਸੀ, I think ਕਿ ਕਾਫੀ ਲੋਕ ਆਏ ਸੀ ਜਿਨ੍ਹਾਂ ਨੇ ਦੋ ਸੌ ਤਿੰਨ ਸੌ ਫੋਨ ਜਿਹੜੇ ਸੀ ਉਹ ਚੋਰੀ ਕੀਤੇ ਔਰ ਹੋਰ ਕੀਮਤੀ ਚੀਜ਼ਾਂ ਚੋਰੀ ਕੀਤੀਆਂ। ਤੇ ਇਹਦਾ ਮਤਲਬ ਕਿ ਮਾਨਸਿਕਤਾ ਬਹੁਤ ਗਿਰ ਗਈ ਹੈ, ਬਹੁਤ ਲੋਕੀ ਬਹੁਤ ਛੋਟੇ ਪੱਧਰ ਤੇ ਜਾ ਕੇ ਸੋਚਣ ਲੱਗੇ ਨੇ। ਇਹ ਹੋਰ ਖਤਰਨਾਕ ਹੈ। ਇਹ ਨਸ਼ੇ, ਗੰਦੇ ਗਾਣੇ, ਵਾਇਲੈਂਸ, ਇਹੋ ਜਿਹੇ ਜਿਹੜੇ ਆਪਾਂ ਜਿਹੜੀਆਂ ਕਲਚਰ ਨੂੰ ਜਦੋਂ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਤੇ ਮੇਰੇ ਖਿਆਲ ਦੇ ਵਿੱਚ ਉਸ ਤੋਂ ਵੀ ਜ਼ਿਆਦਾ ਖਤਰਨਾਕ ਹੈ ਅ, ਸਮਾਜ ਦੇ ਵਾਸਤੇ। ਸੋ ਮੇਰੀ ਬੇਨਤੀ ਇਹੀ ਹੈ ਪੰਜਾਬ ਪੁਲਿਸ ਨੂੰ ਔਰ ਪੰਜਾਬ ਸਰਕਾਰ ਨੂੰ ਕਿ ਇਹੋ ਜਿਹੇ ਗਰੋਹਾਂ ਨੂੰ ਲੱਭਿਆ ਜਾਏ ਔਰ ਜਿਹੜੇ ਜਿਹੜੇ ਲੋਕ ਵੀ ਇਹਦੇ ਵਿੱਚ ਸ਼ਾਮਲ ਨੇ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।